ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇਸ ਵੇਲੇ ਅਸੀਂ ਖੜੇ ਹਾਂ ਪਠਾਨਕੋਟ ਦਾ ਜਿਹੜਾ ਇਤਿਹਾਸਿਕ ਗੁਰਦੁਆਰਾ ਬਾਰਠ ਸਾਹਿਬ ਹੈਗਾ, ਉੱਥੇ ਖੜੇ ਹਾਂ। ਦੱਸ ਦਈਏ ਕਿ ਪਿਛਲੇ ਦਿਨੀ ਜੋਗਿੰਦਰਪਾਲ ਜਿਹੜੇ ਪੂਰਵ ਵਿਧਾਇਕ ਹੈਗੇ ਆ, ਉਹਨਾਂ ਤੇ ਇੱਕ ਮਾਈਨਿੰਗ ਦਾ ਪਰਚਾ ਆਇਆ ਹੈ ਮਾਈਨਿੰਗ ਐਕਟ ਤੇ। ਦੱਸ ਦਈਏ ਕਿ ਉਹਨਾਂ ਦੀ ਕੱਲ੍ਹ ਜਿਹੜੀ ਜ਼ਮਾਨਤ ਹੋ ਗਈ ਹੈ। ਜ਼ਮਾਨਤ ਮਿਲਣ ਤੋਂ ਬਾਅਦ ਉਹ ਸਵੇਰੇ ਅੱਜ ਜਿਹੜੇ ਇੱਥੇ ਨਤਮਸਤਕ ਹੋਣ ਦੇ ਲਈ ਗੁਰਦੁਆਰੇ ਦੇ ਵਿੱਚ ਪਹੁੰਚੇ ਆ। ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਨਾਲ ਜਿਹੜੀ ਜ਼ਮਾਨਤ ਮਿਲੀ ਹੈ, ਕਿਤੇ ਨਾ ਕਿਤੇ ਸੱਚਾਈ ਦੀ ਜਿੱਤ ਹੈ। ਪਰਚਾ ਝੂਠਾ ਸੀਗਾ, ਮਾਲਕ ਬੈਠਾ, ਉਹ ਪਰਮਾਤਮਾ ਬੈਠਾ, ਪਰਮਪਿਤਾ ਪਰਮੇਸ਼ਵਰ ਬੈਠਾ ਆ ਦੇਖਣ ਵਾਸਤੇ। ਉਹਨਾਂ ਦੀ ਜਿਹੜੀ ਇਹ ਸੱਚਾਈ ਦੀ ਜਿੱਤ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਦੀ ਇੱਕ ਕਾਮਨਾ ਸੀਗੀ ਕਿ ਉਹ ਇੱਥੇ ਆ ਕੇ ਨਤਮਸਤਕ ਹੋਣਗੇ ਜ਼ਮਾਨਤ ਮਿਲਣ ਤੋਂ ਬਾਅਦ। ਉਸੇ ਨੂੰ ਲੈ ਕੇ ਉਹ ਅੱਜ ਇੱਥੇ ਪਹੁੰਚੇ ਤੇ ਉਹਨਾਂ ਨੇ ਨਤਮਸਤਕ ਹੋਏ ਨੇ ਤੇ ਉੱਥੇ ਜਿਹੜਾ ਬਾਬਾ ਜੀ ਦਾ ਆਸ਼ੀਰਵਾਦ ਲਿਆ। ਦੋਸਤੋ, ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਸਰ, ਅੱਜ ਤੁਸੀਂ ਜ਼ਮਾਨਤ ਮਿਲਣ ਤੋਂ ਬਾਅਦ ਜਿਹੜਾ ਤੁਰੰਤ ਸਵੇਰੇ ਇੱਥੇ ਪਹੁੰਚੇ ਹੋ ਬਾਰਠ ਸਾਹਿਬ ਗੁਰਦੁਆਰੇ ਵਿੱਚ ਮੱਥਾ ਟੇਕਣ ਲਈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਸਲੇ ਕਿਸੇ ਤੇ ਕੋਈ ਮਾੜੀ ਘੜੀ ਆਉਂਦੀ ਹੈ, ਉਸ ਵੇਲੇ ਬੰਦੇ ਦੀ ਸੋਚ ਹੁੰਦੀ ਹੈ, ਹਰ ਜਗ੍ਹਾ ਮੱਥਾ ਟੇਕਦੇ ਆ। ਮੈਨੂੰ ਬੜੀ ਇੱਕ ਫਖਰ ਮਹਿਸੂਸ ਹੁੰਦਾ ਵੀ ਮੇਰੇ ਹਲਕੇ ਦੇ ਵਿੱਚ ਇਤਿਹਾਸਕ ਗੁਰਦੁਆਰਾ ਹੈ ਬਾਬੇ ਸ਼੍ਰੀ ਚੰਦ ਦਾ, ਔਰ ਜਿਹੜਾ ਵੀ ਬੰਦਾ ਇੱਥੇ ਆਪਣੀ ਮੁਰਾਦ ਲੈ ਕੇ ਆਉਂਦਾ, ਉਹਦੀ ਮੁਰਾਦ ਪੂਰੀ ਹੁੰਦੀ ਹੈ। ਤੇ ਜਦੋਂ ਮੇਰੇ ਉੱਤੇ ਇਹ ਸੰਕਟ ਦੀ ਘੜੀ ਸਰਕਾਰਾਂ ਨੇ ਲਿਆਂਦੀ, ਤੇ ਮੇਰੇ ਮਨ 'ਚ ਸੀ ਵੀ ਚਲੋ ਜਿਹੜੇ ਜ਼ਮਾਨਤ ਹੁੰਦੀ ਹੈ ਤੇ ਬਾਬੇ ਸ਼੍ਰੀ ਚੰਦ ਦੇ ਆਪਾਂ ਮੱਥਾ ਟੇਕਣ ਜਾਵਾਂਗੇ। ਤੇ ਅੱਜ ਇਸ ਕਰਕੇ ਆਇਆ ਮੱਥਾ ਟੇਕਣ ਵਾਸਤੇ, ਬਾਬਾ ਜੀ ਦਾ thanks ਕਰਨ ਵਾਸਤੇ, ਸ਼ੁਕਰਾਨਾ ਕਰਨ ਵਾਸਤੇ ਆਇਆ ਵੀ ਚਲੋ ਮਾੜੀ ਘੜੀ ਜਿਹੜੀ ਲੰਘਾਤੀ ਹੈ, ਇਸ ਕਰਕੇ ਮੈਂ ਇੱਥੇ ਅੱਜ ਮੱਥਾ ਟੇਕਣ ਵਾਸਤੇ ਆਇਆ।
ਕੀ ਲੱਗਦਾ, ਸੱਚਾਈ ਦੀ ਜਿੱਤ ਹੋਈ ਹੈ, ਜ਼ਮਾਨਤ ਮਿਲੀ ਹੈ ਤੁਹਾਨੂੰ?
ਦੇਖੋ, 100% ਸੱਚ ਜਿਹੜਾ ਛੁਪਿਆ ਨਹੀਂ ਜਾ ਸਕਦਾ। ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ ਔਰ ਝੂਠ ਦੀ ਹਮੇਸ਼ਾ ਹਾਰ ਹੁੰਦੀ ਹੈ। ਪੀਰ ਪੈਗੰਬਰ ਬਾਬਿਆਂ, ਬਾਬੇ ਨਾਨਕ ਨੇ ਵੀ ਆਪਣੇ ਗ੍ਰੰਥ ਸਾਹਿਬ 'ਚ ਲਿਖਿਆ ਹੈ ਕਿ ਹਮੇਸ਼ਾ ਸੱਚ ਦਾ ਸਾਥ ਦੇਣਾ ਚਾਹੀਦਾ ਹੈ। ਤੇ ਜਿਹੜਾ ਜਿਹੜਾ ਬੰਦਾ ਸੱਚ ਦਾ ਸਾਥ ਦਿੰਦਾ ਹੈ, ਬਾਬੇ ਨਾਨਕ ਦੀ ਉਹਦੇ ਤੇ ਅਪਾਰ ਕਿਰਪਾ ਹੋ ਜਾਂਦੀ ਹੈ, ਜਿੱਦਾਂ ਹੁਣ ਸਾਡੇ ਤੇ ਵੀ ਬਾਬੇ ਨਾਨਕ ਦੀ ਅਪਾਰ ਕਿਰਪਾ ਹੋਈ ਹੈ।